ਜੀਤ ਕੌਰ।
ਕਿੱਥੋਂ ਦੇ ਰਹਿਣ ਵਾਲੇ ਹੋ?
ਅਸੀਂ ਰਾਊ ਕੇ।
ਸੋ ਤੁਸੀਂ ਗਵਾਹੀ ਦੇ ਵਿੱਚ ਲਿਖਵਾਇਆ ਕਿ ਤੁਹਾਡੇ ਇਹ ਟੈਸਟਮਨੀ ਭਰਾ ਦੀ ਹੈ।
ਹਾਂਜੀ।
ਸੋ ਉਹਨਾਂ ਨੂੰ ਹਾਰਟ ਦਾ ਅਟੈਕ ਹੋ ਗਿਆ ਸੀ।
ਹਾਂਜੀ।
ਔਰ ਲਿਖਿਆ ਬਚਣ ਦੀ ਕੋਈ ਵੀ ਆਸ ਨਹੀਂ ਰਹਿ ਗਈ ਸੀ।
ਨਹੀਂ ਜੀ।
ਔਰ ਡਾਕਟਰ ਨੇ ਆਪਰੇਸ਼ਨ ਕਰਨ ਲਈ ਬੋਲਿਆ ਸੀ। ਜਦੋਂ ਵਿਸ਼ਵਾਸ ਨਾਲ ਰੱਬ ਦੇ ਦਾਸ ਕੋਲੋਂ ਪ੍ਰਾਰਥਨਾ ਕਰਵਾਈਆਂ, ਜਦੋਂ ਤਾਂ ਡਾਕਟਰ ਨੇ ਆਪਰੇਸ਼ਨ ਬੋਲਿਆ ਸੀ, ਜਦੋਂ ਪ੍ਰਾਰਥਨਾ ਹੋਈ, ਆਪਰੇਸ਼ਨ ਡਾਕਟਰਾਂ ਨੇ ਆਪਣੇ ਮੂੰਹ ਤੇ ਬੋਲ ਦਿੱਤਾ ਕਿ ਆਪਰੇਸ਼ਨ ਕੈਂਸਲ ਹੋ ਗਿਆ ਹੈ।
ਹਾਂਜੀ। ਹਾਂਜੀ।
ਔਰ ਫਿਰ ਤੋਂ ਪ੍ਰਭੂ ਨੇ ਇਹਨਾਂ ਨੂੰ ਇੱਕ ਨਵਾਂ ਜੀਵਨ ਦਿੱਤਾ ਔਰ ਅੱਜ ਬਿਲਕੁਲ ਠੀਕ ਨੇ। ਸਾਰੀ ਮਹਿਮਾ ਯੀਸ਼ੂ ਮਸੀਹ ਦੇ ਨਾਮ ਨੂੰ ਮਿਲੇ। ਤਾਰੀਫ ਕਰੋ ਜੀ। ਸੋ ਕਿੱਥੋਂ ਦੇ ਰਹਿਣ ਵਾਲੇ ਸੀ ਤੇਰੇ ਬ੍ਰਦਰ?
ਲਾਖੋ ਕੇ।
ਸੋ ਹੋਰ ਵੀ ਦਾਸ ਮਿਲ ਕੇ ਪ੍ਰੇਅਰ ਕਰ ਰਹੇ ਸੀ ਔਰ ਪਿਛਲੇ ਸੰਡੇ ਇਹਨਾਂ ਨੇ ਮੈਨੂੰ ਦੱਸਿਆ ਕਿ ਤੁਸੀਂ ਪ੍ਰੇਅਰ ਕਰੋ ਔਰ ਮੈਂ ਇਹਨਾਂ ਨੂੰ ਕਿਹਾ, ਭੈਣ ਜੀ ਤੁਸੀਂ, ਮੈਂ ਚਾਹਨਾ ਵਾਂ ਕਿ ਉਸ ਭਾਈ ਦੇ ਕੰਨ ਨੂੰ ਫੋਨ ਲਾਵੋ। ਇਦਾਂ ਹੀ ਆਇਆ ਸੀ।
ਹਾਂਜੀ।
ਪਰ ਇਹ ਵਿਚਾਰੀ ਫਿਰ ਘਰੇ ਗਈ। ਇਹਨਾਂ ਨੇ ਜਾ ਕੇ ਫਿਰ ਸ਼ਾਮ ਨੂੰ ਫੋਨ ਲੈ ਕੇ ਆਂਦਾ ਔਰ ਫੋਨ ਲਾਇਆ ਔਰ ਜਿੱਦਾਂ ਹੀ ਫੋਨ ਤੇ ਪ੍ਰੇਅਰ ਕੀਤੀ, ਮੈਂ ਕਿਹਾ, don't worry brother, ਵਿਸ਼ਵਾਸ ਕਰਨਾ, ਪ੍ਰਭੂ ਤੁਹਾਨੂੰ ਨਵਾਂ ਜੀਵਨ ਦੇਗਾ। ਔਰ ਸਭ ਤੋਂ ਵੱਡੀ ਗੱਲ ਭੈਣ ਜੀ, ਉਹਨਾਂ ਨੂੰ ਪਹਿਲਾਂ ਹਾਰਟ ਦੀ ਕਿੰਨੀ ਕੁ ਪ੍ਰੋਬਲਮ ਆਈ ਸੀ? ਪਹਿਲਾਂ ਵੀ ਅਟੈਕਸ ਹੋਏ ਸੀ?
ਹਾਂਜੀ।
ਪਹਿਲਾਂ ਕਿੰਨੇ ਅਟੈਕ ਹੋਏ ਸੀ?
ਤਿੰਨ ਹੋਏ ਸੀ ਪਹਿਲੇ।
ਪਹਿਲਾਂ 3 ਅਟੈਕ ਹੋਏ ਨੇ ਔਰ ਹੁਣ ਬਹੁਤ ਜ਼ਿਆਦਾ ਸੀਰੀਅਸ ਸੀਗਾ।
ਬਾਹਾਂ ਲੱਤਾਂ ਤਾਂ ਲਮਕ ਹੀ ਗਈਆਂ ਜਦੋਂ ਹਸਪੀਟਲ ਲੈ ਗਏ ਤੇ ਸਿੱਧਾ ਆਖਾ ਬਸ।
ਸਮਝ ਲੱਗ ਰਹੀ? ਉਹਦੇ ਜਿਹੜੇ ਇਦਾਂ ਬਿਲਕੁਲ ਡੈੱਡ ਹੋ ਗਿਆ। ਉਹਨਾਂ ਨੇ ਇਹ ਸੋਚਿਆ ਕਿ ਇਹ ਹੁਣ ਬਸ ਖਤਮ ਹੈ। ਔਰ ਜਦੋਂ ਹਸਪੀਟਲ ਲੈ ਕੇ ਗਿਆ ਤਾਂ ਡਾਕਟਰਾਂ ਨੇ ਵੀ ਵੇਖਿਆ ਕਿ ਉਹਨਾਂ ਨੇ ਵੀ ਕਿਹਾ ਆਪਰੇਸ਼ਨ ਹੋਏਗਾ, ਪਰ ਜਦੋਂ ਪ੍ਰਾਰਥਨਾਵਾਂ ਹੋਈਆਂ, ਇਹਨਾਂ ਨੇ ਫੋਨ ਲੈ ਕੇ ਆਂਦਾ, ਫੋਨ ਤੇ ਅਸੀਂ ਸਪੈਸ਼ਲ ਦੁਆ ਕੀਤੀ। ਜਿੱਥੇ ਵੀ ਹਸਪੀਟਲ ਦੇ ਵਿੱਚ ਅਸੀਂ, ਪ੍ਰਭੂ ਨੇ ਬੜਾ ਵੱਡਾ ਕੰਮ ਕੀਤਾ। ਔਰ ਉਹਦੇ ਜਿਹੜਾ ਹਾਰਟ ਦਾ ਆਪਰੇਟ ਡਾਕਟਰਾਂ ਨੇ ਬੋਲਿਆ, ਉਹਨਾਂ ਨੇ ਆਪਣੇ ਮੂੰਹ ਤੋਂ ਹੀ ਬੋਲ ਦਿੱਤਾ ਕਿ ਕੈਂਸਲ ਹੈ, ਹੁਣ ਇਹ ਠੀਕ ਹੈ। ਸੋਚੋ, ਇੱਕ ਬੰਦੇ ਨੂੰ 3 ਤੋਂ ਚੌਥਾ ਅਟੈਕ ਹੋ ਜੇ, ਬਚਣ ਦੀ ਕੋਈ ਸੰਭਾਵਨਾ ਨਹੀਂ ਹੁੰਦੀ। ਭੈਣ ਜੀ, ਕੋਈ ਆਪਰੇਸ਼ਨ ਤਾਂ ਨਹੀਂ ਆ?
ਨਹੀਂ ਜੀ।
ਪੱਕੀ ਗੱਲ ਹੈ? ਹੁਣ ਠੀਕ ਹੈ ਪੂਰੀ ਤਰ੍ਹਾਂ?
ਹਾਂ, ਠੀਕ ਹੈ।
ਖੁਸ਼ ਹੋ?
ਹਾਂ, ਹੁਣ।
ਤਾਰੀਫ ਕਰੋ ਯਿਸੂ ਮਸੀਹ ਦੇ ਲਈ, ਜ਼ੋਰ ਦੀ ਤਾਰੀਫ ਕਰੋ, ਜ਼ੋਰ ਦੀ ਤਾਰੀਫ ਕਰੋ, ਜ਼ੋਰ ਦੀ, ਜ਼ੋਰ ਦੀ। ਹਾਲੇਲੂਇਆ।